ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਅੱਜ ਵਿਜੀਲੈਂਸ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਮਾਮਲੇ ਨੂੰ ਲੈ ਕੇ ਕੱਲ੍ਹ ਬਿਕਰਮਜੀਤ ਮਜੀਠੀਆ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਵੀ ਕੀਤਾ ਜਾਵੇਗਾ। ਕੀ ਕਹਿਣਾ ਹੈ ਅਰਸ਼ਦੀਪ ਸਿੰਘ ਕਲੇਰ ਦਾ, ਜੋ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਨੇ, ਜੋ ਕਿ ਮਜੀਠੀਆ ਨੂੰ ਮਿਲ ਕੇ ਵੀ ਆਏ ਨੇ? ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮਾਈਕ ਮਾਈਕ ਥੱਲੇ ਕਰ ਲਓ ਯਾਰ ਮਾੜਾ ਮਾੜਾ।
ਦੇਖੋ, ਸਭ ਤੋਂ ਪਹਿਲਾਂ ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਉਹਨਾਂ ਨੇ ਦੁਬਾਰਾ ਇਹ ਗੱਲ ਦੁਹਰਾਈ ਹੈ ਕਿ ਪੰਜਾਬ ਦੇ ਮੁੱਦਿਆਂ ਤੇ ਬੇਬਾਕੀ ਦੇ ਨਾਲ ਇਸੇ ਤਰੀਕੇ ਲੜਾਈ ਜਾਰੀ ਰਹੂਗੀ। ਸਰਕਾਰਾਂ ਤੋਂ ਜਿੰਨਾ ਜ਼ੋਰ ਲੱਗਦਾ ਸਰਕਾਰਾਂ ਆਪਣਾ ਜ਼ੋਰ ਲਗਾ ਲੈਣ, ਕਿਉਂਕਿ ਇਹ ਜਿਹੜੇ ਝੂਠੇ ਪਰਚੇ ਨੇ ਇਹ ਸੱਚ ਦੀ ਆਵਾਜ਼ ਨੂੰ ਨਹੀਂ ਦਬਾ ਸਕਦੇ। ਔਰ ਮੈਂ ਦੁਬਾਰਾ ਤੁਹਾਡੇ ਸਾਰਿਆਂ ਨਾਲ ਇਹ ਗੱਲ ਦੱਸਣੀ ਚਾਹੁੰਦਾ ਕਿ ਜਿਹੜਾ ਅੱਜ ਇੱਕ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਜਿਹੜਾ ਮੁਕੱਦਮਾ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਦਰਜ ਕੀਤਾ ਗਿਆ ਹੈ, ਔਰ ਸਰਕਾਰ ਦਾ ਝੂਠ ਦੇਖੋ, ਸਰਕਾਰ ਕਹਿੰਦੀ ਜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਇਹ ਕਾਰਵਾਈ ਹੈ। ਮਤਲਬ ਪਰਚਾ ਦੇ ਰਹੇ ਹੋ ਤੁਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਤੇ ਗੱਲਾਂ ਕਰ ਰਹੇ ਹੋ ਯੁੱਧ ਨਸ਼ਿਆਂ ਵਿਰੁੱਧ ਦੀਆਂ। ਔਰ ਇਹ ਉਹੀ ਰਿਪੋਰਟ ਹੈ, ਮੈਂ ਮੁੱਖ ਮੰਤਰੀ ਪੰਜਾਬ ਨੂੰ ਦੱਸਣੀ ਚਾਹੁੰਦਾ ਤੇ ਵਿਜੀਲੈਂਸ ਦੇ ਅਫਸਰਾਂ ਨੂੰ ਦੱਸਣੀ ਚਾਹੁੰਦਾ ਕਿ ਜਿਹਦੇ ਤੁਸੀਂ ਬਿਨਾਂ ਤੇ ਝੂਠਾ ਪਰਚਾ ਦਰਜ ਕੀਤਾ ਹੈ, ਇਹ ਰਿਪੋਰਟ ਤਾਂ ਸੁਪਰੀਮ ਕੋਰਟ ਨੇ ਖਾਰਜ ਕਰਤੀ ਸੀ। ਇੱਕ ਖਾਰਜ ਕੀਤੀ ਹੋਈ ਰਿਪੋਰਟ ਨੂੰ ਤੁਸੀਂ ਲੈ ਕੇ ਉਹ ਕੱਲ ਰਾਤ ਤੁਹਾਨੂੰ ਦਸ ਵੱਜ ਕੇ ਚਾਲੀ ਮਿੰਟ ਤੇ ਮਿਲੀ ਹੈ ਤੇ ਸਵੇਰੇ ਚਾਰ ਚਾਲੀ ਤੇ ਤੁਸੀਂ ਡਿਸਪ੍ਰੋਪੋਰਸ਼ਨੇਟ ਅਸੈਟ ਦਾ ਪਰਚਾ ਬਿਕਰਮ ਮਜੀਠੀਆ ਸਾਹਿਬ ਦੇ ਖਿਲਾਫ ਦਰਜ ਕਰਤਾ। ਉਹਦਾ ਸਿੱਧਾ ਸਿੱਧਾ ਕਾਰਨ ਇਹ ਹੈ ਕਿ ਬਿਕਰਮ ਮਜੀਠੀਆ ਭਗਵੰਤ ਮਾਨ ਸਾਹਿਬ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀ ਨੀਤੀਆਂ ਦੇ ਖਿਲਾਫ ਬੋਲਦੇ ਨੇ। ਹਲੇ ਕੁਝ ਦਿਨ ਪਹਿਲਾਂ ਫੇਰ ਭਗਵੰਤ ਮਾਨ ਸਾਹਿਬ ਦੇ ਸਿਹਤ ਬਾਰੇ ਜੇ ਕੋਈ ਗੱਲ ਕੀਤੀ ਸੀ, ਮੈਨੂੰ ਲੱਗਦਾ ਹੈ ਉਹਦਾ ਵੀ ਇੱਕ ਕਾਰਨ ਮੁੱਖ ਮੰਤਰੀ ਸਾਹਿਬ ਦਿਲ ਨੂੰ ਲਾ ਕੇ ਕਿਤੇ ਬਣਾ ਲਿਆ। ਸੋ ਇਹ ਜਿਹੇ ਜਿਹੜੇ ਝੂਠੇ ਪਰਚੇ ਨੇ, ਮੈਂ ਕਹੂੰਗਾ ਕਿ ਪਹਿਲਾਂ ਲੋਕਾਂ ਨੂੰ ਗੁੰਮਰਾਹ ਕਰਨਾ ਬੰਦ ਕਰੋ। ਜੇ ਤੁਸੀਂ ਇੱਕ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ ਹੈ ਤਾਂ ਲੋਕਾਂ ਨੂੰ ਦੱਸੋ ਕਿ ਅਸੀਂ ਆਮਦਨ ਤੋਂ ਵੱਧ ਜਾਇਦਾਦ ਦਾ ਦਿੱਤਾ ਹੈ, ਕਿਉਂਕਿ ਹਰ ਇੱਕ ਪੁਲਿਸ ਦਾ ਡਿਪਾਰਟਮੈਂਟ ਵੱਖਰਾ ਹੈ। ਇਹ ਜਿੱਥੇ ਅਸੀਂ ਅੱਜ ਖੜੇ ਹਾਂ ਇਹ ਵਿਜੀਲੈਂਸ ਦਾ ਡਿਪਾਰਟਮੈਂਟ ਹੈ, ਇਹਦਾ ਕੰਮ ਹੈ ਆਮਦਨ ਤੋਂ ਵੱਧ ਜਾਇਦਾਦ। ਜਿਹੜਾ ਨਾਰਕੋਟਿਕਸ ਹੈ ਉਹ ਵਿੰਗ ਤੁਹਾਡਾ ਡਿਫਰੈਂਟ ਹੈ, ਜਿਹਦੇ 'ਚ ਤੁਸੀਂ ਅੱਜ ਤੱਕ ਚਲਾਨ ਨਹੀਂ ਪੇਸ਼ ਕਰ ਸਕੇ। ਔਰ ਅੱਜ ਦਾ ਝੂਠਾ ਪਰਚਾ ਦੇ ਕੇ ਸਰਕਾਰ ਨੇ ਇਹ ਹਾਰ ਕਬੂਲ ਕਰ ਲਈ ਹੈ ਕਿ ਨਸ਼ਿਆਂ ਦੇ ਕੇਸ ਦੇ ਵਿੱਚ ਸਰਕਾਰ ਮੂਧੇ ਮੂੰਹ ਡਿੱਗੀ ਹੈ, ਸਰਕਾਰ ਕੋਲੇ ਨਸ਼ਿਆਂ ਦੇ ਵਿੱਚ ਕੋਈ ਸਬੂਤ ਨਹੀਂ ਹੈ। ਤੇ ਹੁਣ ਉਹ ਜਿਹੜੀ ਸੁਪਰੀਮ ਕੋਰਟ ਤੋਂ ਇੱਕ ਖਾਰਜ ਰਿਪੋਰਟ ਹੈ ਜਿਹਦੀ ਬਿਨਾਂ ਤੇ ਮਜੀਠੀਆ ਸਾਹਿਬ ਦੀ ਜ਼ਮਾਨਤ ਦੀ ਐਪਲੀਕੇਸ਼ਨ ਖਾਰਜ ਕਰਾਉਣ ਦੇ ਲਈ ਸੁਪਰੀਮ ਕੋਰਟ ਸਰਕਾਰ ਗਈ ਸੀ, ਇਹ ਰਿਪੋਰਟ ਉੱਥੇ ਰੱਖੀ ਗਈ ਸੀ ਤੇ ਸੁਪਰੀਮ ਕੋਰਟ ਨੇ ਰਿਪੋਰਟ ਨੂੰ ਖਾਰਜ ਕਰਤਾ ਸੀ, ਨਕਾਰਤਾ ਸੀ। ਤੇ ਹੁਣ ਦੇਖੋ ਸੁਪਰੀਮ ਕੋਰਟ ਦੇ ਆਰਡਰ ਦੇ ਉੱਪਰ ਦੀ ਭਗਵੰਤ ਮਾਨ ਸਾਹਿਬ ਆਪਦੇ ਆਰਡਰ ਚਲਾ ਰਹੇ ਨੇ। ਉਹਦੇ ਲਈ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਦਿੱਤਾ ਹੈ, ਜਿਹਦੇ ਤੇ ਸੁਪਰੀਮ ਕੋਰਟ ਬੜੀ ਕਲੀਅਰ ਹੈ ਕਿ ਜੇ ਆਮਦਨ ਤੋਂ ਵੱਧ ਜਾਇਦਾਦ ਦਾ ਕਿਸੇ ਤੇ ਪਰਚਾ ਦੇਣਾ ਹੈ ਤਾਂ ਉਹਨੂੰ ਰਿਟਨ ਕੁਐਸਚਨੇਅਰ ਦੇਣਾ ਪਊਗਾ, ਉਹਨੂੰ ਪੁੱਛਣਾ ਪਊਗਾ ਕਿ ਭਾਈ ਆਹ ਤੇਰੀ ਆਮਦਨ ਆ, ਤੇਰੀ ਜਾਇਦਾਦ ਹੈ, ਜਿਹੜਾ ਫਰਕ ਹੈ ਉਹਦੇ ਬਾਰੇ ਜਵਾਬ ਦੇ।
ਉਹਦਾ ਜਵਾਬ ਕੋਈ ਲਿਆ ਨਹੀਂ ਤੇ ਸਿੱਧਾ ਪਰਚਾ ਦਰਜ ਕਰਤਾ। ਸੋ ਇਹ ਹਨੇਰਗਰਦੀ ਸਰਕਾਰ ਦੀ, ਇਹਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ ਦੀ ਲੜਾਈ ਜਾਰੀ ਰਹੂਗੀ। ਮਜੀਠੀਆ ਸਾਹਿਬ ਪੂਰਨ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਲੋਕਾਂ ਦੀ ਵਚਨਬੱਧ ਨੇ, ਲੋਕਾਂ ਦੇ ਮੁੱਦਿਆਂ ਦੀ ਲੜਾਈ ਲੜਨ ਲਈ ਉਹ ਵਚਨਬੱਧ।
ਕਦੋਂ ਕੋਰਟ ਦੇ ਵਿੱਚ ਪੇਸ਼ ਕਰ ਰਹੇ, ਕੋਈ ਜਾਣਕਾਰੀ ਦਿੱਤੀ ਹੈ ਜੀ ਇਹਨਾਂ ਨੇ?
ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਜੀ ਕਿ ਕਦੋਂ ਪੇਸ਼ ਕਰਨਾ ਹੈ। ਹਲੇ ਵੀ ਉਹ ਕਹਿ ਰਹੇ ਨੇ ਕਿ ਸਾਡੀ ਕਾਰਵਾਈ ਜਾਰੀ ਹੈ, ਜਦੋਂ ਕਾਰਵਾਈ ਸਾਡੀ ਪੂਰੀ ਹੋ ਜੂਗੀ ਉਸ ਤੋਂ ਬਾਅਦ ਅਸੀਂ ਕੋਰਟ 'ਚ ਪੇਸ਼ ਕਰਾਂਗੇ। ਸੋ ਬਿਲਕੁਲ ਵੀ ਪੁਲਿਸ ਵੱਲੋਂ ਕੁਝ ਨਹੀਂ ਦੱਸਿਆ ਗਿਆ ਕਿ ਕਦੋਂ ਪੇਸ਼ ਕੀਤਾ ਜਾਏ।
ਤੁਹਾਡੀ ਤਰਫੋਂ ਕੋਈ ਬੇਲ ਜਿਹੜੀ ਹੈ ਅਪਲਾਈ ਕੀਤੀ ਜਾ ਰਹੀ ਹੈ ਇਸ ਗ੍ਰਿਫਤਾਰੀ ਦੇ ਅਗੇਂਸਟ?
ਦੇਖੋ, ਹਰ ਇੱਕ ਚੀਜ਼ ਦਾ ਪ੍ਰੋਸੀਜਰ ਹੈ। ਹਲੇ ਉਹਨਾਂ ਦੀ ਫਾਰਮਲ ਅਰੈਸਟ ਇਹਨਾਂ ਨੇ ਅੱਜ ਸਵੇਰ ਪਾਈ ਹੈ। ਇਹ ਤੋਂ ਬਾਅਦ ਜਦੋਂ ਕੋਰਟ 'ਚ ਪੇਸ਼ ਕਰਨਗੇ, ਬਾਕੀ ਪ੍ਰੋਸੀਜਰ ਉਸ ਤੋਂ ਬਾਅਦ ਦਾ।
ਠੀਕ ਹੈ। ਆਣਾ ਜਰਾ ਗੁਰੂ ਸਾਹਿਬ ਇੱਕ।